ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਪੰਜਾਬ ਦੇ ਵਿੱਚ ਇਸ ਸਮੇਂ ਸੰਗਰੂਰ ਸੀਟ ਸਭ ਤੋਂ ਹੌਟ ਸੀਟ ਬਣੀ ਹੋਈ ਹੈ। ਸੰਗਰੂਰ ਸੀਟ ਤੋਂ ਇਸ ਸਮੇਂ ਸਭ ਤੋਂ ਵੱਧ ਦੋ ਨਾਂ ਚਰਚਾ ਦੇ ਵਿੱਚ ਨੇ। ਪਹਿਲਾ ਨਾਮ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ, ਦੂਜਾ ਨਾਮ ਹੈ ਸੁਖਪਾਲ ਸਿੰਘ ਖਹਿਰਾ। ਦੋਨਾਂ ਦੇ ਹਮਾਇਤੀ ਲਗਾਤਾਰ ਆਪਸ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਸਿਮਰਨਜੀਤ ਸਿੰਘ ਮਾਨ ਦੇ ਹਮਾਇਤੀ ਲਗਾਤਾਰ ਖਹਿਰੇ ਉੱਤੇ ਦੋਸ਼ ਲਗਾ ਰਹੇ ਨੇ ਕਿ ਉਹ ਪੰਥਕ ਵੋਟ ਤੋੜਨ ਦੇ ਲਈ ਸੰਗਰੂਰ ਤੋਂ ਚੋਣ ਲੜ ਰਹੇ ਨੇ। ਮਾਨ ਦੇ ਹਮਾਇਤੀਆਂ ਦਾ ਕਹਿਣਾ ਕਿ ਕਾਂਗਰਸ ਨੇ ਆਮ ਆਦਮੀ ਪਾਰਟੀ ਨਾਲ ਸੈਟਿੰਗ ਕਰਕੇ ਮੀਤ ਹੇਅਰ ਨੂੰ ਜਿਤਾਉਣ ਦੇ ਲਈ ਸੁਖਪਾਲ ਸਿੰਘ ਖਹਿਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਸੁਖਪਾਲ ਸਿੰਘ ਖਹਿਰਾ ਲਗਾਤਾਰ ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ ਚੁੱਪ ਵੱਟੀ ਹੋਈ ਵਿਖਾਈ ਦੇ ਰਹੇ ਸੀ। ਖਹਿਰਾ ਲਗਾਤਾਰ ਮੀਤ ਹੇਅਰ, ਭਗਵੰਤ ਮਾਨ, ਸ਼੍ਰੋਮਣੀ ਅਕਾਲੀ ਦਲ ਤੇ ਲਗਾਤਾਰ ਨਿਸ਼ਾਨੇ ਸਾਧ ਰਹੇ ਸੀ, ਪਰ ਉਹ ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ ਚੁੱਪ ਸੀ। ਉਹਨਾਂ ਦਾ ਆਖਣਾ ਸੀ ਕਿ ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਨਿਸ਼ਾਨੇ ਉੱਤੇ ਨਹੀਂ ਰਹਿਣਗੇ। ਪਰ ਹੁਣ ਸੁਖਪਾਲ ਸਿੰਘ ਖਹਿਰਾ ਨੇ ਪਹਿਲਾ ਨਿਸ਼ਾਨਾ ਸਿਮਰਨਜੀਤ ਸਿੰਘ ਮਾਨ ਤੇ ਦਾਗ ਦਿੱਤਾ ਹੈ। ਖਹਿਰਾ ਨੇ ਸਿਮਰਨਜੀਤ ਸਿੰਘ ਮਾਨ ਤੇ ਪਹਿਲਾ ਨਿਸ਼ਾਨਾ ਦਾਗਦਿਆਂ ਆਖਿਆ ਕਿ ਸਿਮਰਨਜੀਤ ਸਿੰਘ ਮਾਨ ਨੇ ਸੰਗਰੂਰ ਤੋਂ ਬਾਹਰ ਹੁਣ ਤੱਕ ਸਿੱਖ ਪੋਲਿਟਿਕਸ ਬਿਲਡ ਕਿਉਂ ਨਹੀਂ ਕੀਤੀ, ਸਿਰਫ ਸਿੱਖ ਪੋਲਿਟਿਕਸ ਸੰਗਰੂਰ ਦੇ ਵਿੱਚ ਸਿਮਟ ਕੇ ਕਿਉਂ ਰਹਿ ਗਈ। ਇਸੇ ਨਾਲ ਹੀ ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਤੇ ਦੋਸ਼ ਲਗਾਇਆ ਕਿ ਹੁਣ ਤੱਕ ਉਹ ਜਿੰਨੀਆਂ ਵੀ ਚੋਣਾਂ ਲੜੇ ਨੇ ਖਹਿਰਾ, ਉਹਨਾਂ ਖਿਲਾਫ ਮਾਨ ਦੇ ਧੜੇ ਵੱਲੋਂ ਉਮੀਦਵਾਰ ਖੜ੍ਹਾ ਕੀਤਾ ਗਿਆ। ਖਹਿਰਾ ਨੇ ਚਾਹੇ ਭੁਲੱਥ ਤੋਂ ਚੋਣ ਲੜੀ ਹੋਵੇ, ਚਾਹੇ ਬਠਿੰਡਾ ਤੋਂ ਚੋਣ ਲੜੀ ਹੋਵੇ, ਸਿਮਰਨਜੀਤ ਸਿੰਘ ਮਾਨ ਦੇ ਧੜੇ ਵੱਲੋਂ ਲਗਾਤਾਰ ਉਹਨਾਂ ਦੇ ਖਿਲਾਫ ਹਰ ਚੋਣ ਦੇ ਵਿੱਚ ਕੈਂਡੀਡੇਟ ਉਤਾਰਿਆ ਗਿਆ। ਖਹਿਰਾ ਨੇ ਆਖਿਆ ਕਿ ਜਦੋਂ ਅੱਜ ਸਿਮਰਨਜੀਤ ਸਿੰਘ ਮਾਨ ਖਿਲਾਫ ਉਹ ਚੋਣ ਲੜਨ ਆ ਰਹੇ ਨੇ ਤਾਂ ਇਸ ਦਾ ਵਿਰੋਧ ਕਿਉਂ ਹੋ ਰਿਹਾ ਹੈ? ਉਹ ਵੀ ਤਾਂ ਸਿੱਖ ਪੰਥਕ ਦੇ ਮੁੱਦੇ ਚੱਕਦੇ ਨੇ, ਉਹ ਪਾਰਲੀਮੈਂਟ ਵਿੱਚ ਵੀ ਜਾ ਕੇ ਸਿੱਖਾਂ ਦੇ ਮੁੱਦੇ ਚੁੱਕਣਗੇ। ਇਸੇ ਨਾਲ ਹੀ ਖਹਿਰਾ ਨੇ ਆਖਿਆ ਕਿ ਸਿਮਰਨਜੀਤ ਸਿੰਘ ਮਾਨ ਦੀ ਏਜ ਜ਼ਿਆਦਾ ਹੋ ਚੁੱਕੀ ਹੈ, ਸਿਮਰਨਜੀਤ ਸਿੰਘ ਮਾਨ ਦੀ ਉਮਰ ਜ਼ਿਆਦਾ ਹੋ ਚੁੱਕੀ ਹੈ, ਉਹ ਹੁਣ ਪਾਰਲੀਮੈਂਟ ਵਿੱਚ ਜਾਣ ਦੇ ਯੋਗ ਨਹੀਂ। ਖਹਿਰਾ ਨੇ ਆਖਿਆ ਕਿ ਉਹ ਲੋਕ ਹੁਣ ਮੈਨੂੰ ਚੁਣਨ, ਮੈਂ ਪਾਰਲੀਮੈਂਟ ਵਿੱਚ ਜਾ ਕੇ ਸਿੱਖਾਂ ਦੇ ਮੁੱਦੇ ਚੁੱਕਾਂਗਾ। ਤਾਂ ਹੁਣ ਸੁਖਪਾਲ ਸਿੰਘ ਖਹਿਰਾ ਨੇ ਪਹਿਲੀ ਵਾਰ ਸਿਮਰਨਜੀਤ ਸਿੰਘ ਮਾਨ ਨੂੰ ਆਪਣੇ ਨਿਸ਼ਾਨੇ ਉੱਤੇ ਲਿਆ। ਪੰਜਾਬ ਦੇ ਮੀਡੀਆ ਅਦਾਰੇ ਏ ਬੀ ਸੀ ਪੰਜਾਬ ਨਾਲ ਗੱਲਬਾਤ ਕਰਦਿਆਂ ਖਹਿਰਾ ਨੇ ਪਹਿਲੀ ਵਾਰ ਸਿਮਰਨਜੀਤ ਸਿੰਘ ਮਾਨ ਨੂੰ ਨਿਸ਼ਾਨੇ ਉੱਤੇ ਲਿਆ ਹੈ। ਕਿਹਾ ਕਿ ਸਿੱਖ ਪੋਲਿਟਿਕਸ ਸੰਗਰੂਰ ਤੋਂ ਬਾਹਰ ਸਿਮਰਨਜੀਤ ਸਿੰਘ ਮਾਨ ਨੇ ਅੱਜ ਤੱਕ ਕਿਉਂ ਨਹੀਂ ਬਿਲਡ ਕੀਤੀ? ਹੁਣ ਤੱਕ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਵਰਗੇ ਤੇਰਾਂ ਹੋਰ ਸਿਮਰਨਜੀਤ ਸਿੰਘ ਮਾਨ ਕਿਉਂ ਨਹੀਂ ਪੈਦਾ ਕੀਤੇ? ਕਿਉਂ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਪੋਲਿਟਿਕਸ ਹੈ ਸੰਗਰੂਰ ਤੋਂ ਬਾਹਰ ਕਿਉਂ ਨਹੀਂ ਖੜ੍ਹੀ ਹੋ ਸਕੀ? ਇਹ ਸਾਰੇ ਜਿਹੜੇ ਨੇ ਸਵਾਲ ਨੇ ਉਹ ਸਿਮਰਨਜੀਤ ਸਿੰਘ ਮਾਨ ਅੱਗੇ ਖਹਿਰਾ ਨੇ ਰੱਖ ਦਿੱਤੇ ਨੇ।
ਤਾਂ ਹੁਣ ਵੇਖਣਾ ਹੋਵੇਗਾ ਸਿਮਰਨਜੀਤ ਸਿੰਘ ਮਾਨ ਖਹਿਰਾ ਦੇ ਇਹਨਾਂ ਸਵਾਲਾਂ ਦਾ ਜਵਾਬ ਕਿਵੇਂ ਦਿੰਦਾ ਹੈ ਅਤੇ ਖਹਿਰਾ ਦੀਆਂ ਇਹਨਾਂ ਟਿੱਪਣੀਆਂ ਦਾ ਅਸਰ ਸੰਗਰੂਰ ਦੇ ਵੋਟਰਾਂ ਉੱਤੇ ਕਿਸ ਤਰ੍ਹਾਂ ਦਾ ਅਸਰ ਹੋਵੇਗਾ, ਇਹ ਵੋਟਰ ਹੁਣ ਕਿਸ ਨਾਲ ਤੁਰੇਗਾ, ਪੰਥਕ ਵੋਟ ਹੁਣ ਖਹਿਰਾ ਜਾਂ ਸਿਮਰਨਜੀਤ ਮਾਨ ਨਾਲ ਵੱਲ ਤੁਰੇਗੀ, ਇਹ ਹੁਣ ਸੰਗਰੂਰ ਦੇ ਲੋਕ ਹੀ ਦੱਸਣਗੇ, ਇੱਕ ਜੂਨ ਨੂੰ ਦੱਸਣਗੇ।